ਤਿਆਰੀਆਂ ਸਾਡੀਆਂ ਫੁੱਲ ਨੇ ਜੀ ਸਾਡੇ ਕੋਲੇ ਪੁੱਲ ਸਮਾਨ ਆ ਸਾਡੇ ਕੋਲੇ ਉਹ ਬੈਰੀਗੇਟ ਨੇ ਜਿਹੜੇ ਬੈਰੀ ਪੁਰੀਗੇਟ ਤਾਂ ਉਹਨਾਂ ਦੇ ਆਉਂਦੇ ਨਹੀਂ ਨਾ ਹੀ ਅੱਗੇ ਵਾਲੇ ਨੇ ਉਹ ਤਾਂ ਅਸੀਂ ਭੰਨ ਕੇ ਨਾ ਉਹਨਾਂ ਨੂੰ ਸਾਡਾ 1 ਮਿੰਟ ਦਾ ਕੰਮ ਆ ਗਦਾ ਤੁਸੀਂ ਕਿੱਲਾ ਦੇ ਤੇ ਕਿੱਲ ਕੁੱਲ ਤਾਂ ਅਸੀਂ ਉਹਨਾਂ ਦਾ ਦੇਾਂਗੇ ਸਾਡੇ ਕੋਲੇ ਪਥੇਰਾ ਮਟੀਰੀਅਲ ਨਹੀਂ ਆਉਂਦਾ ਪੈਟਰਾ ਨਹੀਂ ਆਦਾ ਮਟੀਰੀਅਲ ਆ ਪਿਆ ਸਾਡੇ ਵਿਚ ਜਿਹੜੀ ਹੋਉਂਦੀ ਆ ਅਸੀਂ ਆਏ ਕਿਤੇ ਉੱਥੋਂ ਵੀ ਸਾਡੇ ਨਹੀਂ ਪਹੁੰਚਾ ਅਸੀਂ ਇਹ ਲੀਕੇਰਾ ਸਾਡੀ ਇੱਕ ਟਰੈਕਟਰ ਦੀ ਵੀ ਬਣ ਗਈ ਅਸੀਂ ਉਹ ਵੀ ਪਾਰਦੇ ਤੁਰੇ ਜਾਵਾਂਗੇ ਉਹਨੂੰ ਅੱਛਾ ਆ ਮੋਦੀ ਮੋਦੀ ਤਾਂ ਸਾਡੇ ਮਰੇ ਗੱਲੀ ਨਹੀਂ ਗੱਲ ਕੋਈ ਖਾਸ ਹੁਣ ਪੂਰੀ ਤਿਆਰੀ ਕਰਕੇ ਹੁਣ ਤਿਆਰੀ ਪੁੱਲ ਆ ਪੂਰਾ ਰਾਸ਼ਨ ਪਾਣੀ ਰਾਸ਼ਨ ਤਿਆਰੀ ਪੁੱਲ ਦਾ ਨਾਲੀਆਂ ਚ ਪਿਆ ਪਏ ਆ ਪਏ ਨੇ ਤੁਹਾਡੀ ਸ਼ਕਮ ਨਹੀਂ ਸਭ ਕੁਝ ਗੱਟੇ ਆਲੂਆਂ ਦੇ ਮੂੰਗੀ ਦੀਆਂ ਦਾਲਾਂ ਅਸੀਂ ਉੱਥੇ ਲਾਵਾਂਗੇ ਸਖ ਤੁਹਾਨੂੰ 2 ਸਾਲ ਰਹਿਣਾ ਪੈ ਜੀ ਪਰ ਉਹਦੀ ਗੋਡੀ ਲਵਾ ਕੇ ਮੁੜਾਂਗੇ ਅੱਗੇ ਵਾਲਾ ਕੰਮ ਨਹੀਂਗਾ ਵੀ ਪਰ ਪਿਛਲੇ ਵਾਰੀ ਤੁਹਾਨੂੰ ਭੇਜਤਾ ਸੀ ਵੀ ਮੰਗਾ ਮੰਨ ਲੀਆਂ ਆ ਉਹ ਮੰਗ ਲਿਆ ਉਹ ਭਰਾ ਹੀ ਤਾਂ ਪੰਗਾ ਸਿੱਟ ਗਿਆ ਉਹਦੇ ਵਿੱਚ ਥੋੜਾ ਜਿਹਾ ਚੋਣ ਲੜ ਚੋਣ ਤੇ ਉੱਡ ਗਏ ਚੋਣ ਦੇ ਮਾਰੇ ਉੱਡ ਗਏ ਉਹ ਪੈਣ ਨਾਲ ਚੋਹ ਬੰਦੇ ਉਸ ਨਹੀਂ ਕਹਿੰਦੇ ਤੇ ਅਸੀਂ ਤਾਂ ਉਦੀ ਆਈ ਤੇ ਕੋਡ ਨਹੀਂ ਲਵਾ ਕੇ ਉੱਥੋਂ ਤੋਂ ਨਾ ਜਮਾ ਫੜਕੇ ਹੱਥ ਚ ਵਰਕਾ ਵੀ ਆ ਫੜਕੇ ਠੀਕ ਆ ਫੇਰ ਤੁਰੰਗ ਨਹੀਂ ਉਹਨਾਂ ਜਿਹੜੀ ਤੁਸੀਂ ਦੇ ਨੇ ਉੱਥੇ ਤੇਰੀ ਘਟਾ ਦੇ ਤਾ ਸਰ ਮੇਰਾ ਨਾਮ ਮਲਕੀਸ਼ ਸਿੰਘ ਜੀ ਭਾਰਤੀ ਕਿਸਾਨ ਬੀਜ ਕੂਚ ਸਿੱਧੂਪੁਰ ਦਾ ਜ਼ਿਲ੍ਹਾ ਬਨਾਲਾ ਦਾ ਪਿੰਡ ਢਲਮਾ ਦਾ ਕਾਈ ਪ੍ਰਧਾਨ ਹੋਣ ਤੇ ਜੀ ਜਿਹੜੀ ਅੱਜ ਚੱਲੇ ਹੋ ਕਿੱਥੋਂ ਚੱਲੇ ਹੋ ਤੇ ਕਿੱਥੇ ਜਾਣ ਦੀ ਤਿਆਰੀ ਕੀਤੀ ਹੋਈ ਹੈ ਸਰਕਾਰ ਨੇ ਜਿਹੜੀ ਸਰਟੀਫਾਈ ਕੀਤੀ ਉਸ ਤੋਂ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ ਨੇ ਅਸੀਂ ਪਿੱਛੇ ਦਾਣਾ ਮੰਡੀ ਤੋਂ ਚੱਲੇ ਆ ਜੀ ਰਾਤ ਦੇ ਸੇ ਰੁਕਮੈਲਾ ਚੌਂਕ 'ਚ ਰੁਕੇ ਹੋਏ ਸੀ ਉੱਥੇ ਕੱਲ ਆਏ ਸੀ ਕੱਲ ਸ਼ਾਮ ਦੇ ਰੁਕੇ ਹੋਏ ਸੀਗੇ ਉਹ ਤੋਂ ਸਾਰਾ ਕਾਫਲਾ ਬਹੁਤ ਤਗੜਾ ਕਾਫਲਾ ਜੀ ਕਿਉਂਕਿ 8 ਜ਼ਿਲ੍ਹਿਆਂ ਦਾ ਕਾਫਲਾ ਜੀ ਬਹੁਤ ਵੱਡਾ ਕਾਫਲਾਗਾ ਅਣਮਥੀ ਟਰਾਲੀਆਂ ਨੇ ਬਹੁਤ ਵੱਡੀਆਂ ਟਰਾਲੀਆਂ ਦਾ ਕਾਫਲੇ ਆ ਤੇ ਅਸੀਂ ਹੁਣ ਮਾਂ ਖਨੌਰੀ ਬਾਰਡਰ ਕੌਣ ਦੀ ਤਿਆਰੀ ਹੈ ਜੀ ਜਿਵੇਂ ਸਰਕਾਰ ਦੇ ਆਪਾਂ ਨਾਿਆਂ ਨੂੰ ਜੋ ਕੁਝ ਹੋਇਆ ਸਾਡੂੰ ਤਿਆਰੀਆਂ ਜਾਣ ਲੱਗਾਂ ਸਮਾਂ ਜਾਣ ਤੋਂ ਸਰਕਾਰ ਨਾਲ ਕੱਲ ਮੀਟਿੰਗ ਹੋਈ ਸੀ ਕੋਈ ਸਾਨੂੰ ਸਰਕਾਰਾਂ ਤੋਂ ਨਾ ਨਿਕਲਦਾ ਨਹੀਂ ਇਨਸਾਫ ਆ ਨਾ ਹਟਣਾ ਬੇਹਿੱਟੇ ਨਿਕਲੀ ਮੀਟਿੰਗ ਪਰ ਜੇ ਸਰਕਾਰ ਨੇ ਮੰਗਾ ਤੁਹਾਡੀਆਂ ਮੰਨ ਲਈਆਂ ਕਿ ਤੁਸੀਂ ਵਾਪਸ ਹੋ ਜਾਓਗੇ ਹਾਂ ਜੀ ਮੰਗਾ ਹੀ ਬਣਾਉਣੇ ਸਾਡੇ ਕੋਲ ਹੁਣ ਮੰਨ ਲੈ ਜਿੱਥੋਂ ਮੁੜ ਜਾਗੇ ਫਿਰ ਧੰਨਵਾਦ ਸਰਕਾਰ ਦੇ ਜਿਵੇਂ ਸਰਕਾਰ ਦੇ ਨੂੰ ਉਵੇਂ ਹੀ ਚੱਲਾਂਗੇ ਬਣਾ ਕੇ ਜਾਵਾਂਗੇ ਚਾਹੇ ਸਾਡੇ 2 ਸਾਲ ਲੱਗਿਆ ਮੰਗਾ ਬਣਾ ਕੇ ਦਰਾਂਗੇ